ਤਾਂ ਇਸ ਤੋਂ ਬਾਅਦ ਮਿੰਟੂ ਜੀ ਆਈਏ ਪੰਜਾਬ ਦੀ ਸਿਆਸਤ ਦੇ ਵਿੱਚ ਬਰਾੜਾਂ ਦੀ ਵੀ ਪੂਰੀ ਚਮਕ ਧਮਕਾ ਜੀ। ਇੱਧਰ ਵੀ ਇੱਕ ਵੀਰ ਦਾ ਕਮੈਂਟ ਆਉਂਦਾ ਸੀ ਕਮਲਜੀਤ ਬਰਾੜ ਬਾਰੇ, ਆਪਾਂ ਚਲੋ ਫਿਰ ਗੱਲ ਕਰ ਲਾਂਗੇ, ਪਰ ਆਪਾਂ ਦੂਜੇ ਪਾਸੇ ਚੱਲ ਗਏ ਜੀ, ਉੱਧਰਲੇ ਪਾਸੇ ਜਗਬੀਰ ਬਰਾੜ ਜੀ, ਉਹ ਕਿਉਂ ਆਮ ਆਦਮੀ ਪਾਰਟੀ ਨੂੰ ਛੱਡ ਗਏ? ਉਹਨਾਂ ਨੂੰ ਭਾਜਪਾ ਕਿਵੇਂ ਚੰਗੀ ਲੱਗਣ ਲੱਗ ਗਈ ਮਿੰਟੂ ਜੀ? ਇਹ ਕੀ ਗੱਲ ਬਣ ਗਈ ਹੁਣ? ਕਹਿੰਦੇ ਕੀਤਾ ਹੀ ਕੱਖ ਨਹੀਂ ਇਹਨਾਂ ਨੇ ਤਾਂ ਜੀ। ਮੈਂ ਕਿਹਾ ਹੁਣੀ ਤੁਹਾਨੂੰ ਚੇਤਾ ਆਇਆ ਇੰਨੇ ਟਾਈਮ ਬਾਅਦ।
ਜਗਬੀਰ ਬਰਾੜ ਤੇ ਜਗਮੀਤ ਬਰਾੜ,
ਹਾਂਜੀ,
ਇਹ ਜਦੋਂ ਵੀ ਖਬਰ ਇਹਨਾਂ ਦੀ ਆਉਂਦੀ ਹੈ ਤੇ ਇਹੀ ਆਉਂਦੀ ਹੈ ਕਿ ਕਿਸੇ ਪਾਰਟੀ ਨਾਲ ਇਹ ਰੁੱਸ ਗਏ ਜਾਂ ਕਿਸੇ ਪਾਰਟੀ ਚੋਂ ਕਿਸੇ ਪਾਰਟੀ 'ਚ ਚਲੇ ਗਏ। ਇਹ ਦੋਨਾਂ ਦੇ ਨਾਮ ਹੀ ਰਲਦੇ ਮਿਲਦੇ ਆ, ਗੋਤੀ ਭਰਾ।
ਜਾਂ ਇਹਨਾਂ ਨੇ ਬਾ ਕੋਈ ਨਾ ਕੋਈ ਬਗਾਵਤ ਕਰ ਦੇਣੀ ਹੈ ਕਿਤੇ ਨਾ ਕਿਤੇ,
ਬਸ ਇਹਨਾਂ ਨੂੰ ਜਦੋਂ ਵੀ ਮੈਂ ਸੁਰਖੀ 'ਚ ਵੇਖਾਂ ਤੇ ਉਦੋਂ ਇਹਨਾਂ ਦਾ ਕੰਮ ਇਹੀ ਹੁੰਦਾ।
ਮਤਲਬ ਇਹਨਾਂ ਨੇ ਝੰਡਾ ਕੋਈ ਨਾ ਕੋਈ ਗਾੜ ਦੇਣਾ,
ਹਾਂਜੀ, ਜਗਮੀਤ ਬਰਾੜ ਜੀ, ਉਹਨਾਂ ਦਾ ਵੀ ਇਹ ਹੈ ਕਿ ਜਾਂ ਤਾਂ ਬਈ ਪਾਰਟੀ ਦੇ ਵਿੱਚ ਹੀ ਉਹਨਾਂ ਨੇ ਕਹਿ ਲਓ ਕਿ ਪੂਰਾ ਘਮਸਾਨ ਕਰ ਦੇਣਾ ਤੇ ਉਸ ਤੋਂ ਬਾਅਦ ਆਪਣੀ ਗੱਲ ਹੈ ਜਿਹੜੀ ਖਲਬਲੀ ਖਲਬਲੀ।
ਉਹ ਖਲਬਲੀ ਖਲਬਲੀ ਬਸ ਜੀ।
ਹਾਂ ਜੀ ਬਿਲਕੁਲ। ਇਹ ਮਨਪ੍ਰੀਤ ਬਾਦਲ ਦੇ ਕਜ਼ਨ ਬ੍ਰਦਰ ਨੇ ਜਗਬੀਰ ਬਰਾੜ। ਅੱਛਾ ਵੇਖੋ ਕਮਾਲ, ਦੋ ਹਜ਼ਾਰ ਸੱਤ ਚ ਇਹ ਬਣ ਕੇ ਐਮਐਲਏ। ਦੋ ਹਜ਼ਾਰ ਗਿਆਰਾਂ ਦੇ ਆਸ-ਪਾਸ ਤੁਹਾਨੂੰ ਪਤਾ ਉਦੋਂ ਵੀ ਇਨਕਲਾਬ ਫੁੱਟਿਆ ਸੀ ਇੱਥੇ ਪੰਜਾਬ ਦੀ ਧਰਤੀ ਤੇ, ਪੀ ਪੀ ਪੀ। ਮੇਰੇ ਯਾਰ ਦੋਸਤ ਵੀ ਕਈ ਸੀਗੇ, ਹੁਣ ਕਈ ਬਾਹਰ ਚਲੇ ਗਏ ਆ, ਕਈ ਸੰਸਾਰ ਤੋਂ ਹੀ ਚਲੇ ਗਏ ਵਿਚਾਰੇ। ਉਹਨਾਂ ਨੂੰ ਵੀ ਜਨੂਨ ਉਸ ਵੇਲੇ, ਅਸੀਂ ਤੇ ਸਿਆਸਤ ਦੇ ਨੇ ਨਹੀਂ ਸੀਗੇ, ਮਤਲਬ ਕਿ ਪਾਰਖੂ ਬਈ ਸਿੱਧੀ ਗੱਲ ਆ, ਤੇ ਉਹਨਾਂ ਦੇ ਵੀ ਜਨੂਨ ਵੇਖਣ ਵਾਲੇ ਸੀ ਉਸ ਵੇਲੇ। ਚਲੋ ਇਹ ਜਨਾਬ ਨੇ ਮਾਰੀ ਛਾਲ, ਛੱਡੀ ਐਮਐਲਏਸ਼ਿਪ, ਪੀ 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 ਹੋ ਗਈ। ਉਹਤੇ ਬਾਅਦ ਅੱਛਾ ਗਾਂਹ ਬਾਰਾਂ ਵਾਲਾ ਇਲੈਕਸ਼ਨ ਸੀ, ਆਪਦੇ ਕਜ਼ਨ ਬ੍ਰਦਰ ਨਾਲ ਅਪ੍ਰੈਲ 'ਚ ਇਹਨਾਂ ਨੇ ਛੱਡੀ ਅਕਾਲੀ ਦਲ ਪਾਰਟੀ ਤੇ ਅੱਠ ਕੁ ਮਹੀਨਿਆਂ ਬਾਅਦ ਉਧਰੋਂ ਮਾਰਿਆ ਗੇਰ ਪੀ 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 ਗਏ, ਜਾ ਕੇ ਕਾਂਗਰਸ ਜੁਆਇਨ ਕਰ ਲਈ।
ਜੀ। ਅੱਛਾ ਜੀ,
ਹੁਣ ਕਾਂਗਰਸ ਜੁਆਇਨ ਕਰ ਲਈ ਤਾਂ ਚਲੋ ਭਾਈ ਕਾਂਗਰਸੀ ਨੇਤਾ ਹੋ ਗਏ। ਗੱਲ ਕੀ ਆ ਕਿ ਉਸ ਤੋਂ ਬਾਅਦ ਇਹਨਾਂ ਨੇ ਇਲੈਕਸ਼ਨ ਲੜਿਆ, ਫਿਰ ਫਿਰ ਕਹਾਣੀ ਗਾਂਹ ਨੂੰ ਤੁਰੀ ਥੋੜੀ ਜਿਹੀ ਦੋ ਹਜ਼ਾਰ ਸਤਾਰਾਂ ਤੱਕ, ਮਤਲਬ ਕਿ ਸਤਾਰਾਂ ਵਾਲਾ ਇਲੈਕਸ਼ਨ ਲੜਿਆ ਸ਼ਾਇਦ ਇਹਨਾਂ ਨੇ, ਨਹੀਂ ਦੋ ਹਜ਼ਾਰ ਸਤਾਰਾਂ ਚ ਸ਼ਾਇਦ ਇਦਾਂ ਹੋਇਆ, ਇੱਕ ਵਾਰੀ ਇਹਨਾਂ ਨੂੰ ਨਕੋਦਰ ਪਏ। ਅੱਛਾ ਸੱਚ ਲੈ ਯਾਦ ਆ ਗਿਆ ਵੀ ਮਨਪ੍ਰੀਤ ਬਾਦਲ ਵੀ ਮਗਰ ਹੀ ਆ ਗਿਆ ਕਾਂਗਰਸ 'ਚ ਜਗਬੀਰ ਬਰਾੜ ਦੇ, ਤੇ
ਕੀ ਪਤਾ ਅੱਗੇ ਅੱਗੇ ਆ ਕੇ ਪੀ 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 ਕਰਕੇ ਰਾਹ ਬਣਾਇਆ ਹੋਵੇ।
ਤੇ ਪਿੱਛੇ ਪਿੱਛੇ ਹੀ ਪ੍ਰਗਟ ਆ ਗਿਆ।
ਅੱਛਾ ਜੀ,
ਪ੍ਰਗਟ ਨਾਲ ਹੁਣ ਇਸੇ ਗੱਲ ਦਾ ਤਾਂ ਸੀਗਾ ਚੱਕਰ, ਅਕਾਲੀਆਂ ਨੇ ਟਿਕਟ ਜਿਹੜੀ ਸੀ ਉਹ ਦਿੱਤੀ ਵਿੱਚੋਂ ਸਰਬਜੀਤ ਮੱਕੜ ਨੂੰ। ਅੱਛਾ ਪ੍ਰਗਟ ਆ ਗਿਆ, ਉੱਥੇ ਰੌਲਾ ਪੈ ਗਿਆ ਪ੍ਰਗਟ ਆ ਗਿਆ ਤਾਂ ਕੈਂਟ ਦਾ ਰੌਲਾ ਪੈਣਾ ਸੀਗਾ ਸੀਟ ਦਾ। ਇਹਨੂੰ ਕਹਿੰਦੇ ਨਕੋਦਰ ਤੋਂ ਲੜ ਲਾ, ਇਹ ਨਕੋਦਰ ਤੋਂ ਫੇਰ ਹਾਰ ਗਿਆ jagbir singh brar। ਹਾਲਾਂਕਿ jagbir singh brar ਦੀ ਜਲੰਧਰ ਕੈਂਟ 'ਚ ਪਕੜ ਰਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਇਲੈਕਸ਼ਨ ਹਾਰਿਆ ਵੀ ਤਾਂ ਉਸ ਤੋਂ ਬਾਅਦ ਸਤਾਰਾਂ ਵਾਲਾ ਤੇ ਬਾਈ ਦੇ ਵਿੱਚ, ਅੱਛਾ ਜਦੋਂ ਇਹ ਬਾਈ ਵਾਲਾ ਇਲੈਕਸ਼ਨ ਆਉਣਾ ਸੀਗਾ ਤੇ ਉਦੋਂ ਵੀ ਇਹਨਾਂ ਨੇ ਕੀ ਕੀਤਾ ਕਿ ਫੇਰ ਮਾਰੀ ਛਾਲ, ਫੇਰ ਮਾਰੀ ਛਾਲ, ਤਾਂ ਫੇਰ ਅਕਾਲੀਆਂ 'ਚ ਵਾਪਸੀ, ਅਕਾਲੀਆਂ 'ਚ ਵਾਪਸੀ ਹੋ ਗਈ। ਅਕਾਲੀਆਂ ਨੇ ਸ਼ਾਇਦ ਇਹਨਾਂ ਨੂੰ ਲੜਾ ਵੀ ਦਿੱਤਾ, ਇਹ ਤੀਜੇ ਨੰਬਰ ਤੇ ਰਹੇ।
ਜੀ
ਬਾਅਦ 'ਚ ਹੋਇਆ ਕੀ ਆ ਕਿ ਜਿਵੇਂ ਜ਼ਿਮਨੀ ਚੋਣ ਆਈ, ਜ਼ਿਮਨੀ ਚੋਣ ਆਈ ਤੇ ਆਮ ਆਦਮੀ ਪਾਰਟੀ 'ਚ ਚਲੇ ਗਏ, ਕਿਉਂਕਿ ਸੁਸ਼ੀਲ ਰਿੰਕੂ ਯਾਰ ਸੀ, ਲੰਗੋਟੀਆ ਯਾਰ ਸੀ ਬਰਾੜ ਸਾਹਿਬ ਦਾ, ਇਹ ਇੱਧਰ ਨੂੰ ਆ ਗਏ ਆਮ ਆਦਮੀ ਪਾਰਟੀ 'ਚ।
ਜੀ।
ਬਸ ਸਾਲ ਕੋ ਇੱਥੋਂ ਕੱਟਿਆ ਤੇ ਹੁਣ ਕਹਿੰਦੇ ਆ ਕਿ ਬਈ ਹਮ ਤੋਂ ਚਲੇ। ਇਹਨਾਂ ਨੇ ਜਾ ਕੇ, ਅੱਛਾ ਰਾਤੀ ਅਸੀਂ ਗੱਲਾਂ ਕਰਦੇ ਪਏ ਸਾਂ, ਕਹਿੰਦੇ ਜੀ ਫਲਾਣੀ, ਮੈਂ ਕਿਹਾ ਜੀ ਉਹ ਅਕਾਲੀ ਦਲ ਬਾਦਲ ਤੋਂ ਚਲ ਗਏ ਕਾਂਗਰਸ ਦੇ ਵਿੱਚ, ਕਾਂਗਰਸ 'ਚ ਫਿਰ ਨਹੀਂ ਜੀ ਲੱਗਿਆ, ਆਮ ਆਦਮੀ ਪਾਰਟੀ 'ਚ ਹੋ ਗਏ, ਪੀਪੀਪੀ ਦੇ ਵਿੱਚ ਰਹਿ ਆਏ, ਤਾਂ ਫਿਰ ਆਪਸ਼ਨ ਕੀ ਬਚੇਗਾ?
ਭਾਜਪਾ, ਭਾਜਪਾ।
ਭਾਜਪਾ ਹੈਗੀ ਆ। ਉਹ ਜਿਵੇਂ ਉਹ ਕਹਿੰਦਾ ਨਾ, ਮਤਲਬ ਕਿ ਉਹ ਕਹਿੰਦਾ ਮੇਰੇ ਕੋਲ ਕੀ ਆ, ਮੇਰੇ ਕੋਲ ਨਾ ਬੰਗਲਾ ਹੈ, ਗਾੜੀ ਹੈ, ਫਲਾਂ ਢਮਕਾ, ਮੇਰੇ ਕੋਲ ਕੀ ਹੈ? ਮਾਂ। ਇੱਥੇ ਜਿਹੜਾ ਦਲਾਂ ਚੋਂ ਹੋ ਕੇ ਇੱਧਰ ਉੱਧਰ ਵੱਜ ਵਜਾ ਕੇ ਇਹ ਕਹਿੰਦਾ ਹੁਣ ਕਿੱਧਰ ਨੂੰ ਜਾਈਏ, ਉਧਰ ਉਹਦੇ ਕੋਲ ਭਾਜਪਾ ਹੈਗੀ।
ਜਿੱਧਰੋਂ ਟੱਕਰਾਂ ਟੁੱਕਰਾਂ ਮਾਰ ਹਟਦੇ ਕੰਧਾਂ ਕੁੰਧਾਂ 'ਚ ਫਿਰ ਕਹਿੰਦੇ ਚੱਲ।
ਬਈ ਜੋ ਮਰਜ਼ੀ ਆ, ਭਾਜਪਾ ਨੇ ਆਪਸ਼ਨ ਤੇ ਬਣਾ ਰੱਖਿਆ ਨਾ ਕਿ ਭਾਵੇਂ ਤੁਸੀਂ ਚਾਰ ਵਾਰੀ ਪਾਰਟੀ ਬਦਲੀ ਆ, ਪੰਜ ਵਾਰੀ ਬਦਲੀ ਆ, ਸੱਤ ਵਾਰੀ ਬਦਲੀ ਆ, ਕੋਈ ਚੱਕਰ ਨਹੀਂ ਹੈ, ਭਾਜਪਾ ਚਾਹੋ ਬਸ ਨਜ਼ਾਰੇ ਲਓ। ਤਾਂ ਭਾਜਪਾ ਜੁਆਇਨ ਕਰ ਲੈਣੀ ਸੀਗੀ ਇਹਨਾਂ ਨੇ। ਤੇ ਅੱਜ ਖਬਰ ਆ ਗਈ ਦੁਪਹਿਰੇ ਕਿ ਤਰੁਣ ਚੁੱਘ ਨੇ ਆਖਿਆ ਕਿ ਆਓ ਜੀ welcome. ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਵੀ ਗੱਲਾਂ ਕੀਤੀਆਂ ਨੇ। ਗੱਲਾਂ ਦੋ ਨੇ, ਇੱਕ ਤੇ ਹੈ ਕਿ ਸੁਸ਼ੀਲ ਰਿੰਕੂ ਨਾਲ ਨੇੜਤਾ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਲੰਧਰ ਕੈਂਟ ਦੇ ਵਿੱਚ ਆਪਦੀ ਇਹਨਾਂ ਦੀ ਵੋਟ ਹੈਗੀ ਆ, ਪਕੜ ਹੈਗੀ ਆ, ਥੋੜ੍ਹੀ ਆ ਬਹੁਤ ਆ, ਉਹ ਆਪਾਂ ਨਹੀਂ ਕਹਿ ਸਕਦੇ। ਪਰ ਇਸ ਤੋਂ ਇਲਾਵਾ ਦੂਜਾ ਇੱਕ ਵੱਡਾ ਕਾਰਨ ਹੈ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਹੁਣ ਇਹ ਸਮਝ ਲਿਆ ਕਿ ਜਿਹੜੇ ਇਸ ਤਰ੍ਹਾਂ ਦੇ ਆਉਂਦੇ ਆ ਉਹ ਆਪਾਂ ਨੂੰ ਵਰਤਦੇ, ਆਪਾਂ ਇਹਨਾਂ ਨੂੰ ਵਰਤੀਏ। ਜ਼ਿਮਨੀ ਚੋਣ 'ਚ ਰਿੰਕੂ ਲਈ ਵਰਤ ਲਿਆ, ਹੁਣ ਨਾ ਰਿੰਕੂ ਰਿਹਾ, ਕਹਿੰਦੇ ਫਿਰ ਬਰਾੜ ਦਾ ਕੀ ਕਰਨਾ। ਤੇ ਉੱਥੇ ਬੀਬੀ ਜਿਹੜੀ ਆ ਉਹ ਕਿਹੜੀ ਬਣਾਈ ਸੀ, ਰਾਜਵਿੰਦਰ ਕੌਰ ਸ਼ਾਇਦ ਥਿਆੜਾ, ਉਹਨੂੰ ਲਾਤਾ ਇਹਨਾਂ ਨੇ ਇੰਚਾਰਜ।
ਹਾਂਜੀ,
ਬਰਾੜ ਸਾਹਿਬ ਨੂੰ ਪਤਾ ਲੱਗ ਗਿਆ ਵੀ ਇੱਥੇ ਵੀ ਵਾਜੇ ਵੱਜ ਗਏ ਆ, ਹੁਣ ਚੁੱਪ ਕਰ।
ਵੈਸੇ ਉਹ ਕਾਫੀ ਪੁਰਾਣੇ ਨੇ, ਉਹ ਪੂਰਾ ਮਾਲਵਾ ਬੈਲਟ ਦੇ ਵਿੱਚ ਵੀ ਘੁੰਮਦੇ ਫਿਰਦੇ ਰਹੇ ਆ।
ਥਿਆੜਾ ਥਿਆੜਾ ਜੀ, ਹਾਂ ਬੀਬੀ ਜੀ, ਉਹ ਉਹਨੂੰ ਲਾਤਾ ਇੰਚਾਰਜ।
ਵੀ ਹਾਂਜੀ, ਬੀਬੀ ਥਿਆੜਾ, ਹਾਂਜੀ ਜੀ।
ਜਦੋਂ ਇੰਚਾਰਜ ਲੱਗ ਗਈ ਬੀਬੀ ਤੇ ਬਰਾੜ ਸਾਹਿਬ ਨੂੰ ਹੋ ਗਿਆ ਵੀ ਇੱਥੇ ਹੁਣ ਰਹਿਣ ਦਾ, ਇੱਥੇ ਟਿਕਣ ਦਾ, ਇੱਥੇ ਬਹਿਣ ਦਾ ਕੋਈ ਫਾਇਦਾ ਨਹੀਂ, ਠੰਡੇ ਠੰਡੇ ਆਪਾਂ ਨਿਕਲੀਏ ਇੱਥੋਂ।
ਤਾਂ ਫਿਰ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਆ। ਉਹ ਨਾ ਜਿਵੇਂ ਅੱਜ ਦੀ ਦਲ ਬਦਲੀ ਤੇ ਉਹ ਕਹਿੰਦੇ ਕਿ किसी ने दल बदल कर किसी से गद्दारी की है, किसी ने दिल बदल कर किसी से यारी की है।
ਵਾਹ।
ਬਸ ਇਹ ਕਹਾਣੀ ਚੱਲ ਰਹੀ ਹੈ। ਕੋਈ ਅੱਜ ਕੱਲ੍ਹ ਗਦਾਰੀ ਕਰ ਰਿਹਾ ਹੈ, ਕੋਈ ਯਾਰੀ ਕਰ ਰਿਹਾ ਹੈ। ਕਿਸੇ ਲਈ ਗਦਾਰੀ ਹੈ, ਕਿਸੇ ਲਈ ਯਾਰੀ ਹੈ, ਬਸ ਆਹੀ ਹਿਸਾਬ ਕਿਤਾਬ ਹੈ।
ਜੀ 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 ਜਿਸ ਤਰ੍ਹਾਂ ਜੀ ਕਹਿੰਦੇ ਘਾਟ ਘਾਟ ਦਾ ਪਾਣੀ ਪੀਤਾ ਜੀ ਇਹਨਾਂ ਨੇ ਤੇ ਜੋਤ ਪੰਜਾਬੀ, ਹਾਂ, ਜੋਤ ਪੰਜਾਬੀ ਜੀ ਕਹਿੰਦੇ ਕਿ ਹਿਸਾਬ ਬਰੋਬਰ ਹੋ ਗਿਆ ਜੀ।
ਹਾਂ, ਕਹਿ ਸਕਦੇ ਹੋ ਤੁਸੀਂ ਸਿਆਸੀ ਘਾਟ ਦਾ ਪਾਣੀ ਪੀਤਾ।
ਇੱਧਰਲੇ ਪਾਸਿਓਂ ਸੁਖਪਾਲ ਸਿੰਘ ਨੰਨੂ, ਉਹ ਆਮ ਆਦਮੀ ਪਾਰਟੀ ਚਲੇ ਗਏ, ਭਾਜਪਾ ਤੋਂ ਜਿਹੜੇ ਵਿਧਾਇਕ ਰਹੇ ਨੇਗੇ ਸਾਬਕਾ,
ਨੰਨੂ ਜੀ ਵੀ ਬਸ ਹੁਣ ਤੁਹਾਨੂੰ ਪਤਾ ਹੀ ਹੈ,
ਬਰੋਬਰ ਹੋ ਗਿਆ। ਮਾਨ ਸਾਹਿਬ ਵੀ ਕਹਿਣ ਜੋਗੇ ਹੋਣਗੇ ਵੀ ਹਾਂ ਯਾਰ ਕੋਈ ਨਹੀਂ, ਚਲੋ ਇੱਧਰੋਂ ਜਾਣਾ ਹੈਗਾ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ, ਹਿਸਾਬ ਬਰੋਬਰ ਕਰਕੇ ਚੱਲਾਂਗੇ, ਐ ਨਹੀਂ ਜਾਣਾ
ਆ ਨਹੀਂ ਨਹੀਂ ਇਹ ਤੇ ਕਮਾਲ ਦੀ ਗੱਲ ਇਹ ਆ ਕਿ ਵੇਖੋ, ਇਹਨਾਂ ਚੋਂ ਕੋਈ ਵੀ ਬੰਦਾ ਐਸਾ ਨਹੀਂ ਜਾਪਦਾ ਜਿਹੜਾ ਆਪਾਂ ਨੂੰ ਲੱਗਦਾ ਹੋਵੇ ਕਿ ਯਾਰ ਇਹ ਬੰਦਾ ਪੰਜਾਬ ਲਈ ਕੁਝ ਕਰਨ ਦੀ ਦ੍ਰਿੜਤਾ ਰੱਖਦਾ ਸੀਗਾ, ਇਹਨੂੰ ਬੋਲਣ ਨਹੀਂ ਸੀ ਦਿੱਤਾ ਜਾ ਰਿਹਾ ਜਾਂ ਇਹਦੇ ਤੋਂ ਜੋ ਕੰਮ ਲਿਆ ਜਾਣਾ ਚਾਹੀਦਾ ਸੀਗਾ ਉਹ ਨਹੀਂ ਸੀ ਲਿਆ ਜਾ ਰਿਹਾ। ਫਿਰ ਆਪਾਂ ਉਹਨੂੰ ਹਨਾ ਜਸਟੀਫਾਈ ਕਰਾਂਗੇ, ਜਸਟੀਫਾਈਬਲ ਕਰਾਂਗੇ ਕਿ ਹਾਂ ਯਾਰ ਇਹਦਾ ਤਾਂ ਫਿਰ ਇੱਥੇ ਰਹਿਣਾ ਤਾਂ ਕੋਈ ਤੁਕ ਨਹੀਂ ਸੀ ਬਣਦਾ।
ਜੀ। ਹਾਂ, ਅੱਗੇ ਪਿੱਛੇ ਕਿਤੇ ਕੋਈ ਬੋਲੇ ਵੀ ਨਹੀਂ
ਜ਼ਿਆਦਾ ਦਲ ਬਦਲੀਆਂ ਜਿਹੜੀਆਂ ਨੇ ਉਹ ਸਿਰਫ ਤੇ ਸਿਰਫ ਸਿਆਸੀ ਮਫਾਦਾਂ ਵਾਸਤੇ ਹੈ, ਨਿੱਜੀ ਮਫਾਦਾਂ ਵਾਸਤੇ ਹੈ।
ਜੀ। ਜੀ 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 ਜੀ। ਚਲੋ ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਤੋਰੀਏ। ਮਿੰਟੂ ਜੀ, ਇੱਧਰੋਂ ਕਮੈਂਟ ਵੀ ਆਉਂਦੇ ਪਏ ਸੀਗੇ, ਗੱਲ ਕਰ ਲਈਏ ਆਪਾਂ। ਮੋਦੀ ਸਾਹਿਬ ਪੰਜਾਬ ਆ ਰਹੇ ਆ ਜੀ, ਤਾਂ ਇੱਧਰੋਂ ਪੰਜਾਬ ਤਾਂ ਆ ਜਾਣਾ ਮੋਦੀ ਸਾਹਿਬ ਨੇ ਜੀ, ਪਰ ਕਹਿੰਦੇ ਕਿ ਬਾਈ ਜਿਹੜੇ ਕਿਸਾਨ ਤਿਆਰੀਆਂ ਸ਼ਿਆਰੀਆਂ ਖਿੱਚੀ ਖੜੇ ਆ ਮਿੰਟੂ ਜੀ, ਉਹਨਾਂ ਦਾ ਕੀ ਬਣੂ? ਕਿਉਂਕਿ ਉਹ ਤਾਂ ਦੂਜੇ ਪਾਸੇ ਸਿਕਿਉਰਿਟੀ ਵੀ ਪੂਰੀ ਟਾਈਟ ਹੋਏਗੀ। ਕਹਿੰਦੇ ਕਿ ਬਾਈ ਨੇੜੇ ਤਾਂ ਅਸੀਂ ਪੱਤਾ ਨਹੀਂ ਪਰ ਮਾਰਨ ਦੇਣਾ, ਕਹਿੰਦੇ ਕਿ ਬਾਈ ਚਿੜੀ ਵੀ ਨਹੀਂ ਫਰਕਣ ਦਿੰਦੇ।
ਨਹੀਂ, ਪ੍ਰਧਾਨ ਮੰਤਰੀ ਆਏਗਾ, ਸਿਕਿਉਰਿਟੀ ਦਾ ਤਾਂ ਅੱਗੇ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦਾ ਮਸਲਾ ਵਿਗੜਿਆ ਸੀਗਾ।